ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਦੇ ਮੋਟੇ-ਮੋਟੇ ਕਾਰਨ। ਮੈਂ ਬਹੁਤਾ ਗਹਿਰਾਈ 'ਚ ਨਹੀਂ ਜਾਣਾ, ਸਿਰਫ ਮੋਟੇ-ਮੋਟੇ ਪੁਆਇੰਟ ਤੁਹਾਡੇ ਚਰਨਾਂ 'ਚ ਬਿਨੇ ਕੀਤੇ ਆ। ਵਿਰੋਧ ਦਾ ਸਭ ਤੋਂ ਪਹਿਲਾ ਕਾਰਨ ਬਣਦਾ ਹੈ ਸਕਾ ਭਤੀਆ, ਸਕਾ ਭਰਾ, ਜਿਹੜੇ ਸਾਰੀ ਉਮਰ ਹੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਲੜਦੇ ਰਹੇ, ਝਗੜਦੇ ਰਹੇ। ਭਰਾ ਕਹਿੰਦਾ ਸੀ ਮੈਂ ਗੁਰੂ ਬਣਨਾ। ਭਰਾ ਦੇ ਚਲੇ ਜਾਣ ਤੋਂ ਬਾਅਦ ਆ ਸਕਾ ਭਤੀਆ ਮਿਹਰਬਾਨ ਆ ਗਿਆ, ਉਹ ਕਹਿੰਦਾ ਮੈਂ ਗੁਰੂ ਬਣਨਾ। ਇੱਥੋਂ ਤੱਕ ਬਾਬੇ ਮਿਹਰਬਾਨ ਨੇ ਆਪਣੀ ਬਾਣੀ ਵੀ ਲਿਖੀ ਤੇ ਵਿੱਚ ਗੁਰੂ ਨਾਨਕ ਦਾ ਨਾਂ ਪਾ ਕੇ ਤੇ ਐਸ ਬਾਣੀ ਵਿੱਚ ਰਲ ਗੱਡ ਕਰ ਦਿੱਤੀ। ਉਦਾਹਰਨਾਂ ਦੋ ਦੇਣ ਲੱਗਾ ਤੁਹਾਨੂੰ, ਦੋਵੇਂ ਤੁਕਾਂ ਤੁਸੀਂ ਸਾਂਭ ਕੇ ਰੱਖੀਆਂ, ਉਹ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਹੈਗੀਆਂ ਤੇ ਤੁਹਾਡੇ ਕੋਲ ਹੈਗੀਆਂ। ਤੇ ਉਹ ਗੁਰੂ ਪਾਤਸ਼ਾਹ ਦੀ ਬਾਣੀ ਨਹੀਂ, ਉਹ ਉਸੇ ਮਿਹਰਬਾਨ ਦੀ ਬਾਣੀ ਆ, ਮਿਹਰਬਾਨ ਦੀ ਕਵਿਤਾ ਏ ਜਿਹੜੀ ਉਹਨੇ ਗੁਰਬਾਣੀ ਦੇ ਵਿੱਚ ਰਲ ਗੱਡ ਕੀਤੀ ਸੀ। ਅੱਧੀ ਤੁਹਾਡੀਆਂ ਟਰਾਲੀਆਂ ਤੇ ਲਿਖੀ ਆ ਲੈਣ ਤੇ ਲੈਣ, ਅੱਧੀ ਮੈਂ ਪੂਰੀ ਕਰ ਦੇਣਾ। ਉਹ ਸ਼ੁਰੂ ਹੁੰਦੀ ਆ ਅੱਕ ਧਤੂਰਾ ਸੁਰਾ ਪਾਨ ਉੱਤਰ ਜਾਏ ਪ੍ਰਭਾਤ। ਅੱਗੇ ਤੁਹਾਡੇ ਕੋਲ ਆ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਇਹ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਹੈਗਾ, ਇਹ ਮਿਹਰਬਾਨ ਦੀ ਬਾਣੀ ਆ। ਗੁਰੂ ਅਰਜਨ ਦੇਵ ਮਹਾਰਾਜ ਦਾ ਸਕਾ ਭਤੀਆ ਜਿਹੜਾ ਗੁਰਬਾਣੀ 'ਚ ਰਲ ਗੱਡ ਕਰਕੇ ਗੁਰੂ ਪਾਤਸ਼ਾਹ ਨੂੰ ਸ਼ਹੀਦ ਕਰਾਉਣ 'ਚ ਅੱਗੇ ਖਲੋਤਾ ਸੀ। ਦੂਜੀ ਆ ਪ੍ਰਿੰਟਿੰਗ ਪ੍ਰੈਸ ਵਾਲਿਆਂ ਕੋਲ ਹੈਗੀ ਆ। ਤੁਹਾਡੇ ਘਰ ਵਿਆਹ ਸ਼ਾਦੀ ਦਾ ਕਾਰਡ ਆਉਂਦਾ, ਉਹਨੂੰ ਬੜੇ ਧਿਆਨ ਨਾਲ ਵੇਖਿਓ, ਉਹਦੇ ਤੇ ਲਿਖਿਆ ਹੁੰਦਾ ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ। ਇਹ ਵੀ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਹੈਗਾ। ਇਹ ਵੀ ਜਿਹੜੀ ਤੁਕ ਆ ਉਸੇ ਮਿਹਰਬਾਨ ਦੀ ਆ, ਭਤੀਜੇ ਦੀ ਆ, ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਾਉਣ ਜਦ ਸਾਡੇ ਘਰਾਂ 'ਚੋਂ ਕਾਰਡ ਲਮਕਣ ਡਿਆ ਹੁੰਦਾ ਵਾ, ਸਾਡੇ ਟਰਾਲੀਆਂ ਟਰੈਕਟਰਾਂ ਤੇ ਵੀ ਤੋਂ ਲਾਈਨ ਲਿਖੀ ਹੁੰਦੀ ਆ। ਚਲੋ ਇਸ ਪਾਸੇ ਨਾ ਜਾਈਏ ਆਪਾਂ। ਸਕੇ ਭਤੀਜੇ ਨੇ ਪਹਿਲੀ ਸ਼ਿਕਾਇਤ ਕਰਕੇ ਆਖਿਆ, ਬਾਦਸ਼ਾਹ ਹੱਕ ਤੇ ਮੇਰੇ ਗੁਰੂ ਪਿਓ ਦਾ ਬਣਦਾ ਸੀ, ਪਰ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਬਣ ਗਿਆ, ਤੇ ਜੇ ਮੇਰਾ ਪਿਓ ਮਰ ਗਿਆ ਤੇ ਹੁਣ ਹੱਕ ਮੇਰਾ ਬਣਦਾ, ਮੈਨੂੰ ਹੱਕ ਦਵਾਇਆ ਜਾਵੇ, ਅਗਲਾ ਗੁਰੂ ਮੈਂ ਬਣਨਾ ਹੈ। ਤੇ ਮਿਹਰਬਾਨ ਇੱਥੇ ਭੁੱਲ ਚੁੱਕਾ ਸੀ ਗੁਰੂ ਨਾਨਕ ਦੇ ਘਰ ਸੇਵਾ ਨੂੰ ਬੂਰ ਪੈਂਦਾ ਵਾ, ਖੂਨ ਕਰਕੇ ਬੰਦਿਆਂ ਨੂੰ ਅਹੁਦੇ ਨਹੀਂ ਦਿੱਤੇ ਜਾਂਦੇ। ਹੁਣ ਤੇ ਵੱਖਰੀ ਗੱਲ ਆ, ਜੇ ਮੈਂ ਬਾਬਾ ਬਣ ਕੇ ਮਰਨ ਲੱਗਾ ਤੇ ਮੈਂ ਸੇਵਾ ਭਾਵਨਾ ਥੋੜਾ ਵੇਖਣੀ ਆ, ਚੁੱਪ ਕਰਕੇ ਪੱਗ ਆਪਣੇ ਮੁੰਡੇ ਨੂੰ ਦਵਾ ਦੇਣੀ ਵੀ ਇਹਨੂੰ ਇਹਦੇ ਮੁੜ ਕੇ ਰਹਿੰਦੀ ਦੁਨੀਆ ਤੱਕ ਨਜ਼ਾਰੇ ਲਵੇ। ਤੱਪੜ ਝਾੜਦਾ ਕੋਈ ਮਰ ਜਾਣਾ, ਬਾਟੇ ਮਾਂਜਦੇ ਕੋਈ ਮਰ ਜਾਣੇ ਆ, ਸੇਵਾ ਕਰ ਕਰਕੇ ਕਈਆਂ ਨੇ ਅੱਧੇ ਹੋ ਜਾਣਾ। ਨਹੀਂ, ਮੁੰਡੇ ਨੂੰ ਆਪਣੇ ਟੱਬਰ ਚੋਂ ਕੋਈ ਬੰਦਾ ਚੁਣੋ ਚੰਗਾ ਜਿਹਾ। ਹੁਣ ਤੇ ਬਾਬਿਆਂ ਦੀ ਕਹਾਣੀ ਵੀ ਇਦਾਂ ਦੀ ਆ। ਜਦੋਂ ਕਿ ਗੁਰੂ ਨਾਨਕ ਦੇ ਘਰ 'ਚ ਸੇਵਾ ਵੇਖੀ ਜਾਂਦੀ ਸੀ। ਜੇ ਆਹ ਗੱਲ ਨਾ ਨਾ ਹੁੰਦੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਦੋ ਪੁੱਤ ਸੀ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ, ਪਰ ਸੇਵਾ ਕਦੇ ਜ਼ਿਆਦੀ ਕਰ ਗਿਆ ਬਾਬਾ ਲਹਿਣਾ, ਅੰਗਦ ਬਣ ਗਿਆ। ਗੱਲ ਸੇਵਾ ਦੀ ਸੀ, ਇੱਥੇ ਸੇਵਾ ਵੇਖੀ ਜਾਂਦੀ ਸੀ। ਹੁਣ ਵੱਖਰੀ ਗੱਲ ਆ, ਜਿਹਦੀ ਜੇਬ 'ਚ ਮਾਇਆ ਵਾ, ਜਿਹਦੀ ਫਰਮਾਇਸ਼ ਤਗੜੀ ਆ, ਜਿਹਨੂੰ ਲੋਕੀ ਜ਼ਿਆਦਾ ਜਾਣਦੇ ਆ, ਉਹ ਧੱਕੇ ਨਾਲ ਅੱਗੇ ਨਿਕਲ ਜਾਂਦੇ। ਸੇਵਾਦਾਰ ਵਿਚਾਰੇ ਉਹ ਪਹਿਲੇ ਵਾਰੀ ਵੀ ਸੇਵਾ ਕਰਦੇ ਰਹੇ, ਉਹ ਦੂਜੇ ਵਾਰੀ ਉਹਨਾਂ ਨੂੰ ਇੱਕੋ ਗੱਲ ਦੱਸੀ ਜਾਂਦੀ, ਨਾ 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 ਸੇਵਾ ਤੋਂ ਵੱਡਾ ਕੋਈ ਨਹੀਂ। ਅੱਛਾ ਉਹ ਸੇਵਾ ਕਰੇ ਸਾਰੀ ਉਮਰ ਤੇ ਤੂੰ ਗੱਡੀ 'ਚੋਂ ਨਾ ਉਤਰੀ ਸਾਰੀ ਉਮਰ। ਸਾਡੀ ਜੋ ਭਾਵਨਾ ਜਿੱਥੇ ਆ ਕੇ ਸਾਡੀ ਸਿੱਖੀ ਆ ਕੇ ਖਲੋ ਗਈ ਆ।
ਜਦੋਂ ਕਿ ਸੇਵਾ ਵਾਲਿਆਂ ਨੂੰ ਮਹਾਨਤਾ ਸੀ। ਆ ਸਰੋਪੇ ਵੀ ਦਿੱਤੇ ਜਾਂਦੇ ਨਾ ਗੁਰੂ ਦੇ ਘਰ ਦੇ ਅੰਦਰ। ਮੈਂ ਕਹਿੰਦਾ ਨਾ ਸਾਨੂੰ ਨਾ ਦਿਆ ਕਰੋ, ਸਾਨੂੰ ਕਿਹੜੀ ਗੱਲੋਂ ਸਰੋਪੇ ਦਿੰਦੇ ਜੇ ਭਾਈ? ਅਸੀਂ ਮਾਇਆ ਲੈ ਕੇ ਕੰਮ ਕਰਨ ਲੱਗੇ ਆ, ਸਾਨੂੰ ਸਰੋਪੇ ਨਾ ਵੀ ਦਿਆ ਕਰੋ ਤੇ ਚੰਗੀ ਗੱਲ ਆ। ਸਰੋਪਾ ਉਹਨੂੰ ਦਿਆ ਕਰੋ। ਸਰੋਪੇ ਦਾ ਇੱਕ ਮਾਣ ਹੋਣਾ ਚਾਹੀਦਾ ਸੀ। ਸਾਰੇ ਪਿੰਡ ਵਿੱਚੋਂ ਇੱਕ ਬੰਦਾ ਚੁਣਿਆ ਜਾਂਦਾ ਸਾਲ ਬਾਅਦ ਜੀ, ਜਿਹਨੇ ਸਭ ਤੋਂ ਵੱਧ ਸੇਵਾ ਕੀਤੀ ਆ, ਚਾਹੇ ਉਹ ਗੁਰਦੁਆਰੇ ਕੀਤੀ ਆ, ਚਾਹੇ ਉਹ ਪਿੰਡ ਦੀ ਕੀਤੀ ਆ, ਜਿਹਨੇ ਕੋਈ ਚੰਗਾ ਕੰਮ ਕੀਤਾ ਉਹਨੂੰ ਸਰੋਪਾ ਦਿੱਤਾ ਜਾਂਦਾ। ਉਹਦੀ ਅਖਬਾਰ 'ਚ ਵੱਡੀ ਕਰਕੇ ਫੋਟੋ ਲੱਗਦੀ। ਸਰੋਪਾ ਇਹਨਾਂ ਲੋਕਾਂ ਦੇ ਸੀ। ਸਰੋਪਾ ਜਣੇ ਖਣੇ ਦਾ ਥੋੜਾ ਸੀ ਵੀ ਉਹਨੂੰ ਵੀ ਪਾਤਾ ਤੇ ਉਹਨੂੰ ਵੀ ਪਾਤਾ, ਫਲਾਣਾ ਰੁੱਸ ਗਿਆ, ਫਲਾਣਾ ਰੁੱਸ ਗਿਆ, ਫਲਾਣੇ ਨੇ ਉੱਤਰ ਜਾਣਾ, ਇਦਾਂ ਨਹੀਂ ਸੀ ਸਰੋਪਾ। ਸਰੋਪਾ ਤਾਂ ਅਸੀਂ ਖੇਡ ਬਣਾ ਦਿੱਤੀ ਹੁਣ। ਇੱਥੇ ਸਰੋਪੇ ਦਿੱਤੇ ਜਾਂਦੇ ਸੀ ਪੀਰ ਬੁੱਧੂ ਸ਼ਾਹ ਵਰਗਿਆਂ ਨੂੰ, ਜਿਨ੍ਹਾਂ ਨੇ ਪੂਰਾ ਪੂਰਾ ਟੱਬਰ ਗੁਰੂ ਦੇ ਲੇਖੇ ਲਾਇਆ। ਇੰਨੇ ਬੰਦਿਆਂ ਚੋਂ ਬੈਠਿਆਂ ਨੂੰ ਮਹਾਰਾਜ ਆਪਣੇ ਕਿਸੇ ਨੂੰ ਸਰੋਪਾ ਦੇ ਦਿੰਦੇ, ਮਹਾਰਾਜ ਨੇ ਆਖਿਆ ਪੀਰ ਬੁੱਧੂ ਸ਼ਾਹ ਨੂੰ ਸਰੋਪਾ ਦਿਓ ਕਿਉਂਕਿ ਸੇਵਾ ਵੱਡੀ ਆ। ਹੁਣ ਸੇਵਾ ਥੋੜਾ ਵੇਨੇ ਆ, ਹੁਣ ਬੰਦੇ ਦਾ ਟੌਰ ਟਪੱਕਾ ਵੇਨੇ, ਲਿਸ਼ਕ ਪੁਸ਼ਕ ਵੇਨੇ, ਸਰੋਪਾ ਉਹਦੇ ਗਲ ਪਾ ਦਿਓ। ਸੇਵਾ ਕਰਨ ਵਾਲਿਆ ਕਈਆਂ ਕਰ ਜਾਣੀ, ਨਹੀਂ ਮਿਲਣਾ ਕਈਆਂ ਨੂੰ। ਅਸੀਂ ਪਿੰਡੋਂ ਪਿੰਡੀ ਜਾਂਦੇ। ਅੱਗੇ ਆ ਜਾਓ। ਗੁਰੂ ਅਰਜਨ ਦੇਵ ਮਹਾਰਾਜ ਦੀ ਅਗਲੀ ਸ਼ਿਕਾਇਤ ਕੀਤੀ ਚੰਦੂ ਕੇ ਟੱਬਰ ਨੇ ਵੀ ਸਾਡੀ ਧੀ ਦਾ ਰਿਸ਼ਤਾ ਨਹੀਂ। ਇੱਥੇ ਸ਼ਿਕਾਇਤ ਉਹ ਵੀ ਕਰ ਗਿਆ। ਨਾਲ ਸ਼ਿਕਾਇਤ ਕੀਤੀ ਕਾਨੇ ਕੇ ਟੱਬਰ ਨੇ ਕਿ ਸਾਡਾ ਜਿਹੜਾ ਭਗਤ ਕਾਹਨਾ ਹੋਇਆ ਏ ਉਹਨੂੰ ਕਤਲ ਕਰਵਾਇਆ ਗੁਰੂ ਅਰਜਨ ਦੇਵ ਨੇ। ਸ਼ਿਕਾਇਤ ਕਰਨ ਵਾਲਾ ਜਾਂ ਸਖੀ ਸਰਵਰ ਕੇ ਮੈਂ ਪਹਿਲਾਂ ਦੱਸ ਦਿੱਤੇ, ਲੱਖਾਂ ਦੇ ਦਾਤੇ ਵਾਲੇ, ਦੂਜੇ ਤੀਜੇ ਆ ਸ਼ੇਖ ਫਤਿਹ ਕਾ ਟੱਬਰ, ਇਹ ਸਾਰੇ ਜਾ ਕੇ ਤੇ ਮਹਾਰਾਜ ਦੀਆਂ ਸ਼ਿਕਾਇਤਾਂ ਕਰਨ ਲੱਗ ਪਏ ਵੀ ਸਾਡਾ ਤੇ ਤਰਨ ਤਾਰਨ ਦੇ ਏਰੀਏ ਚੋਂ ਸਾਰੇ ਦਾ ਸਾਰਾ ਜ਼ੋਰ ਘਟ ਗਿਆ। ਅਸੀਂ ਲੋਕਾਂ ਨੂੰ ਕਬਰਾਂ ਨਾਲ ਜੋੜ ਕੇ ਆਪਣੇ ਵੱਲ ਕਰਨਾ ਸੀ, ਆਹ ਗੁਰੂ ਨੇ ਨਵਾਂ ਹੀ ਕੰਮ ਕਰ ਦਿੱਤਾ। ਇੱਕ ਤੇ ਤਰਨ ਤਾਰਨ ਬਣਾਤਾ ਤੇ ਦੂਜਾ ਉੱਥੇ ਸਿੱਖੀ ਦਾ ਪ੍ਰਚਾਰ ਇਸ ਤਰੀਕੇ ਨਾਲ ਕਰਦਾ ਵੀ ਲੋਕੀ ਕਬਰਾਂ ਦੇ ਨਾਲੋਂ ਟੁੱਟ ਕੇ ਲੋਕੀ ਸਾਡੇ ਨਾਲ ਜੁੜ ਗਏ ਆ। ਇਹ ਬੰਦੇ ਤਦ ਮੱਚਦੇ ਅੱਗੇ ਜਾ ਕੇ। ਅੱਗੇ ਆ ਜਾਓ। ਜਦੋਂ ਇੰਨੇ ਬੰਦਿਆਂ ਨੇ ਸ਼ਿਕਾਇਤਾਂ ਕੀਤੀਆਂ ਤੇ ਜਹਾਂਗੀਰ ਖੁਦ ਚਾਹੁੰਦਾ ਸੀ ਵੀ ਮੈਨੂੰ ਦਾ ਲੱਗੇ ਮੇਰਾ। ਤੇ ਜਿਸ ਬੰਦੇ ਦਾ ਦਾ ਲੱਗਣਾ ਹੋਵੇ ਉਹ ਬੰਦਾ ਜਦੋਂ ਸ਼ਿਕਾਇਤਾਂ ਜ਼ਿਆਦੀਆਂ ਹੋਣ ਤੇ ਉਹਦਾ ਹੌਸਲਾ ਵੱਧ ਜਾਂਦਾ। ਉਹਨੇ ਸਿਪਾਹੀ ਭੇਜੇ ਅੰਮ੍ਰਿਤਸਰ ਦੀ ਧਰਤੀ ਤੇ, ਗੁਰੂ ਅਰਜਨ ਦੇਵ ਮਹਾਰਾਜ ਨੂੰ ਗ੍ਰਿਫਤਾਰ ਕਰੋ। ਪੰਜਵੇਂ ਪਾਤਸ਼ਾਹ ਨੇ ਛੇਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਦਿੱਤੀ। ਪੰਜਾਂ ਸਿੱਖਾਂ ਦੇ ਸਮੇਤ ਪਾਤਸ਼ਾਹ ਗੁਰਦੇਵ ਲਾਹੌਰ ਪਹੁੰਚੇ। ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਆਪਣੇ ਸਿੰਘਾਸਣ ਤੇ ਬੈਠਾ ਹੈ। ਸਾਹਮਣੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਬੈਠੇ ਨੇ। ਉਹਨੇ ਵੇਖਿਆ ਵੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਿਹੜੇ ਤਰੀਕੇ ਨਾਲ ਆਪਣੇ ਤੋਂ ਛੋਟਾ ਨੀਵਾਂ ਵਿਖਾਵਾਂ। ਉਹ ਕਹਿਣ ਲੱਗਾ, ਗੁਰੂ ਅਰਜਨ ਦੇਵ ਮਹਾਰਾਜ ਸ਼ਿਕਾਇਤਾਂ ਬੜੀਆਂ ਨੇ ਤੁਹਾਡੇ ਉੱਤੇ, ਮੈਨੂੰ ਪਤਾ ਲੱਗਾ ਤੁਸੀਂ ਬਾਬੇ ਬਿਧੀ ਚੰਦ ਵਰਗੇ ਗੁੰਡੇ ਵੀ ਰੱਖੇ। ਉਹ ਗੁੰਡੇ ਸ਼ਬਦ ਵਰਤ ਗਿਆ। ਉਹਨੂੰ ਇਹ ਨਹੀਂ ਸੀ ਪਤਾ ਬਾਬੇ ਬਿਧੀ ਚੰਦ ਤੋਂ ਵੱਡਾ ਸੇਵਾਦਾਰ ਹੀ ਗੁਰੂ ਨਾਨਕ ਦੇ ਘਰ 'ਚ ਕੋਈ ਨਹੀਂ ਹੈਗਾ। ਕਹਿੰਦਾ ਦਿਨੇ ਤੇ ਉਹ ਸਾਧਾਂ ਵਾਲੇ ਕੱਪੜੇ ਪਾ ਛੱਡਦੇ ਆ, ਰਾਤ ਨੂੰ ਜੋ ਪੰਜਾਬ ਦੇ ਵਿੱਚ ਡਾਕੇ ਵੱਜਦੇ ਆ ਤੇਰੇ ਡੇਰੇ 'ਚੋਂ ਸਿੱਖ ਮਾਰਦੇ ਆ। ਚੱਲ ਇਹ ਵੀ ਗੱਲ ਛੱਡੀ। ਸਾਨੂੰ ਪਤਾ ਲੱਗਾ ਤੂੰ ਸਾਡੇ ਪੁੱਤ ਬਾਗੀ ਖੁਸਰੋ ਦੀ ਮਦਦ ਕੀਤੀ ਆ, ਅਸੀਂ ਉਹ ਵੀ ਗੱਲ ਛੱਡੀ, ਕੁਝ ਨਹੀਂ ਕਹਿੰਦੇ ਤੈਨੂੰ। ਆ ਸਖੀ ਸਰਵਰੀਏ ਰੌਲਾ ਪਾਉਣ ਡਏ ਆ ਵੀ ਸਾਡਾ ਇਲਾਕੇ ਦੇ ਵਿੱਚੋਂ ਮਾਣ ਸਨਮਾਨ ਘਟਾਤਾ, ਇਹ ਵੀ ਗੱਲ ਛੱਡੀ।
ਬਸ ਗੁਰੂ ਅਰਜਨ ਦੇਵ ਇੱਕ ਗੱਲ ਮੇਰੀ ਮੰਨ ਲਾ ਤੇ ਸਾਰੀਆਂ ਚੀਜ਼ਾਂ ਤੇ ਮੈਂ ਪਰਦੇ ਪਾ ਦੂੰਗਾ। ਮਹਾਰਾਜ ਕਹਿੰਦੇ ਕਿਹੜੀ? ਕਹਿਣ ਲੱਗਾ ਵੀ ਉਹ ਜਿਹੜਾ ਤੁਸੀਂ ਗ੍ਰੰਥ ਲਿਖਿਆ ਨਾ, ਜਿਹਨੂੰ ਤੁਸੀਂ ਧੁਰ ਕੀ ਬਾਣੀ ਕਹਿੰਦੇ ਜੇ, ਜਿਹਨੂੰ ਤੁਸੀਂ ਜੇ ਚੰਦੂ ਵਾਲਾ ਕਾਰਨ ਮੰਨ ਕੇ ਚੱਲਾਂਗੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹਾਦਤ ਦੇ ਦੌਰ 'ਚ ਨਹੀਂ ਆਉਣਗੇ। ਇੱਥੇ ਸ਼ਹੀਦੀ ਹੋਣੀ ਆ ਨਰੋਲ ਗੁਰੂ ਦੀ ਬਾਣੀ ਵਾਸਤੇ। ਬਾਦਸ਼ਾਹ ਕੀ ਕਹਿੰਦਾ ਹੁਣ? ਬਾਦਸ਼ਾਹ ਦੀ ਸੁਣੋ। ਬਾਦਸ਼ਾਹ ਕਹਿੰਦਾ ਬਾਕੀ ਸਾਰੀਆਂ ਗੱਲਾਂ ਤੇ ਪਰਦੇ ਪਾ ਦਿਓ, ਤੁਸੀਂ ਕੀ ਕੀਤਾ ਕੀ ਨਹੀਂ ਕੀਤਾ, ਮੇਰੇ ਆਖੇ ਲਾ ਕੇ ਨਾ ਦੋ ਲਾਈਨਾਂ ਵਿੱਚ ਲਿਖ ਦਿਓ ਤੇ ਮਹਾਰਾਜ ਤੁਹਾਨੂੰ ਛੁੱਟੀ, ਜਾਓ। ਹੁਣ ਮਹਾਰਾਜ ਕੀ ਕਹਿੰਦੇ? ਮਹਾਰਾਜ ਕਹਿੰਦੇ ਬਾਦਸ਼ਾਹ ਜੇ ਤੇ ਬਾਣੀ ਹੋਵੇ ਮੇਰੀ, ਮੇਰੀ ਮੇਰੇ ਪਿਓ ਦਾਦੇ ਇਕੱਲੇ ਦੀ, ਤੇ ਫਿਰ ਬੰਦਾ ਵਾਧਾ ਘਾਟਾ ਕਰ ਲੈਂਦਾ ਹੁੰਦਾ। ਇਹ ਬਾਣੀ ਸਾਡੀ ਨਹੀਂ ਆ। ਬਾਦਸ਼ਾਹ ਕਹਿੰਦਾ ਬਾਣੀ ਕਿਹਦੀ ਆ? ਤੇ ਮਹਾਰਾਜ ਨੇ ਨੇਤਰ ਬੰਦ ਕਰਕੇ ਆਖਿਆ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਟਾਈ। ਇਹਦਾ ਮਾਲਕ ਕਿਤੇ ਹੋਰ ਬੈਠਾ ਹੈ, ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ। ਇਹ ਬਾਣੀ ਉਹਦੀ ਆ। ਤੂੰ ਇੱਕ ਲਾਈਨ ਦੀ ਗੱਲ ਕਰਦਾ, ਇਹਦੇ ਵਿੱਚ ਇੱਕ ਸਿਹਾਰੀ ਬਿਹਾਰੀ ਕਿਸੇ ਨੂੰ ਵੱਧ ਘੱਟ ਲਾਉਣ ਦਾ ਅਧਿਕਾਰ ਨਹੀਂ। ਮਹਾਰਾਜ ਕਹਿੰਦੇ ਵੀ ਤੂੰ ਤੇ ਦੋ ਚਾਰ ਅੱਖਰਾਂ ਦੀ ਗੱਲ ਕਰਦਾ, ਗੁਰਬਾਣੀ ਦੇ ਵਿੱਚ ਤੇ ਸਿਹਾਰੀ ਬਿਹਾਰੀ ਵੱਧ ਘੱਟ ਨਹੀਂ। ਕਹਿੰਦਾ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਮਹਾਰਾਜ ਕਹਿੰਦੇ ਹਾਂ ਡਰ ਨਾ ਦੇ, ਗੁਰਬਾਣੀ ਦੇ ਸਤਕਾਰ ਵਾਸਤੇ ਸਿਰ ਦੇਣਾ ਪੈ ਗਿਆ ਤੇ ਦੇ ਦਿਆਂਗੇ। ਗੁਰਬਾਣੀ ਤੋਂ ਉੱਚਾ ਸਾਡੇ ਲਈ ਕੁਝ ਨਹੀਂ। ਯਾਦ ਰੱਖੋ, ਜਿੱਦਣ ਪਹਿਲਾ ਪ੍ਰਕਾਸ਼ ਦਰਬਾਰ ਸਾਹਿਬ ਦੇ ਅੰਦਰ ਗੁਰੂ ਅਰਜਨ ਦੇਵ ਜੀ ਨੇ ਕਰ ਦਿੱਤਾ ਸੀ ਨਾ, ਉਸ ਦਿਨ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਕਦੀ ਮੰਜੇ ਤੇ ਚੜ੍ਹ ਕੇ ਨਹੀਂ ਸੀ ਸੁੱਤੇ। ਉਦਾਹਰਨ ਵੇਖਣੀ ਹੋਵੇ ਤੇ ਅਕਾਲ ਤਖਤ ਦੀਆਂ ਪੌੜੀਆਂ ਚੜ੍ਹ ਕੇ ਅੰਦਰ ਚੱਲ ਜਿਓ, ਜਿੱਥੇ ਸੁੱਖ ਆਸਣ ਵਾਲਾ ਕਮਰਾ ਬਣਿਆ, ਉਹਦੇ ਪਲੰਘ ਦੇ ਥੱਲੇ ਅੱਜ ਵੀ ਚਿੱਟੀ ਚਾਦਰ ਵਿਛੀ ਆ। ਜਿੱਦਣ ਉੱਥੇ ਪਹਿਲਾ ਸੁੱਖ ਆਸਣ ਹੋਇਆ, ਗੁਰੂ ਅਰਜਨ ਦੇਵ ਪਾਤਸ਼ਾਹ ਕਦੀ ਵੀ ਪਲੰਘ ਤੇ ਨਹੀਂ ਸੁੱਤੇ। ਮਹਾਰਾਜ ਨੇ ਆਖਿਆ ਨਾ ਨਾ ਨਾ, ਬਾਣੀ ਦੇ ਬਰਾਬਰ ਮੇਰਾ ਮੰਜਾ ਕਦੀ ਨਹੀਂ ਹੋ ਸਕਦਾ। ਪਾਠ ਤੇ ਅਸੀਂ ਵੀ ਘਰਾਂ 'ਚ ਕਰਾ ਦਿੰਦੇ ਹਾਂ। ਜਿੱਦਣ ਪਹਿਲੀਆਂ ਪੰਜ ਪੌੜੀਆਂ ਅਖੰਡ ਪਾਠ ਤੇ ਬਾਬੇ ਨੇ ਦੇਗ ਦੇਤੀ, ਮੁੜ ਕੇ ਅਠਤਾਲੀ ਘੰਟੇ ਸਾਡੇ ਚੋਂ ਵੜਦਾ ਕਿਹੜਾ ਬਾਬੇ ਵਾਲੇ ਅੰਦਰ? ਰਿਸ਼ਤੇਦਾਰੀ ਚੋਂ ਮਾਈ ਉਹ ਲੱਭ ਕੇ ਲਿਆਈ ਦੀ, ਬਾਪੂ ਉਹ ਲੱਭ ਕੇ ਲਿਆਈਦਾ ਜਿਹਦੇ ਗਿੱਟੇ ਗੋਡੇ ਕੰਮ ਨਾ ਕਰਨ। ਦੇਗ ਦਈ ਜਾਈਂ, ਜਿਹੜਾ ਅੰਦਰ ਆ ਗਿਆ ਤੇ ਧੂੰਆਂ ਚਾੜ ਕੇ ਰੱਖੀ ਐ ਧੂਫਦਾ ਇਹਦੇ ਨੱਕ ਨੂੰ ਵੀ ਇਹ ਪੰਜ ਸੌ ਸਾਡੇ ਘਰੋਂ ਖੜੇ ਤੇ ਦੋ ਹਜ਼ਾਰ ਖੰਘ ਤੇ ਲਾਵੇ ਜਾ ਕੇ ਮੁੜ ਕੇ। ਸਾਡੀ ਤੇ ਸੇਵਾ ਇੱਥੇ ਬਚੀ ਆ। ਮਰਜ਼ੀ ਅਸੀਂ ਆਪਣੀ ਕਰ ਲੈਨੇ, ਠੀਕ ਆ, ਤੁਸੀਂ ਸੱਚੇ ਜੇ, ਨਹੀਂ ਕੋਈ ਇਦਾਂ ਕਰਦਾ। ਉਹ ਵੀ ਰਹਿ ਗਿਆ ਕੰਮ, ਕੋ ਧੂਫ ਲਾਉਣੀ ਵੀ ਸੌਖੀ ਹੋ ਗਈ ਸਾਡੇ ਵਾਸਤੇ। ਤੇ ਉਹ ਤਾਂਹੀਓ ਸੁਖਮਨੀ ਸਾਹਿਬ ਤੇ ਆ ਗਏ ਨਾ, ਨੌਵੇਂ ਮਹੱਲੇ ਦੇ ਸ਼ਲੋਕ ਸ਼ੁਰੂ ਹੋਣ ਹੀ ਵਾਲੇ ਆ, ਵੇਖਿਓ ਦੋਵਾਂ ਚੌਵਾਂ ਸਾਲਾਂ ਨੂੰ ਉਹਨਾਂ ਦੋ ਘੰਟੇ ਸੁਖਮਨੀ ਸਾਹਿਬ ਜ਼ਿਆਦਾ ਲੰਮਾ ਕੰਮ ਹੈ। ਨੌਵੇਂ ਮਹੱਲੇ ਦੇ ਸ਼ਲੋਕ ਸਿੱਧੇ ਪੜ੍ਹ, ਕਈਆਂ ਨੇ ਮੋਬਾਈਲ ਤੇ ਹੀ ਸੁਣ ਲਿਆ ਕਰਨੇ, ਬਾਬਾ ਤੂੰ ਇੱਥੇ ਬਹਿ ਕੇ ਪੜ੍ਹੀ ਜਾ, ਅਸੀਂ ਇੱਥੇ ਘਰ ਬੈਠੇ ਸੁਣੀ ਜਾਂਦੇ। ਜੇ ਸਾਡੇ ਜਿਹੜੇ ਲੱਛਣ ਆ ਤੇ ਨਾਰੇ ਕੀ ਆ? ਰਾਜ ਕਰੇਗਾ ਖਾਲਸਾ। ਜਿੰਨਾ ਚਿਰ ਬਾਣੀ ਤੇ ਬਾਣੇ ਨਾਲ ਨਾ ਜੁੜੋਗੇ, ਰਾਜ ਕਰੇਗਾ ਖਾਲਸੇ ਦੇ ਨਾਰੇ ਕਿੱਦਾਂ ਸਿਰੇ ਚਾੜ ਲੋਗੇ?
ਗੁਰੂ ਅਰਜਨ ਦੇਵ ਮਹਾਰਾਜ ਦੇ ਉੱਤੇ ਯਾਸਾ ਦੀ ਧਾਰਾ ਲੱਗੀ ਵੀ ਇਸ ਤਰੀਕੇ ਨਾਲ ਤਸੀਹੇ ਦਿਓ ਵੀ ਖੂਨ ਨਾ ਸਰੀਰ ਚੋਂ ਨਿਕਲੇ, ਖੂਨ ਅੰਦਰੇ ਅੰਦਰ ਸਾੜ ਕੇ ਤੇ ਗੁਰੂ ਨੂੰ ਸ਼ਹੀਦ ਕਰ ਦਿਓ। ਤੇ ਮੌਕਾ ਲੈ ਲਿਆ ਚੰਦੂ ਨੇ। ਚੰਦੂ ਨੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਉਬਲਦੀ ਦੇਗ 'ਚ ਉਬਾਲਿਆ, ਗਰਮ ਰੇਤ ਉੱਤੇ ਸੁੱਟਿਆ। ਸਾਈਂ ਮੀਆਂ ਮੀਰ ਵਰਗੀ ਰੂਹ ਆਈ ਜਿਹੜੀ ਕੁਰਲਾ ਉੱਠੀ ਮਹਾਰਾਜ ਦੇ ਉੱਤੇ ਹੁੰਦੇ ਜ਼ੁਲਮ ਤੇ ਅਤਿਆਚਾਰ ਨੂੰ ਵੇਖ ਕੇ। ਪਾਤਸ਼ਾਹ ਨੇ ਆਖਿਆ, ਸਾਈਂ ਜੀ ਸ਼ਾਂਤੀ, ਸਬਰ ਤੇ ਸਿਦਕ ਇਹੋ ਜਿਹਾ ਕਰਕੇ ਵਿਖਾਉਣਾ ਵਾ, ਮੈਂ ਸਿੱਖੀ ਦਾ ਮਹੱਲ ਬਣਾਉਣ ਲੱਗਾ ਵਾਂ, ਉਹਦੇ ਵਿੱਚ ਮੈਂ ਆਪਣੀਆਂ ਹੱਡੀਆਂ ਤੇ ਆਪਣੀ ਮਿੱਝ ਪਾਉਣ ਲੱਗਾ ਵਾਂ। ਇਹ ਮਹੱਲ ਏਡਾ ਵੱਡਾ ਜਾਊਗਾ, ਸ਼ਹੀਦਾਂ ਦੇ ਰਹਿੰਦੀ ਦੁਨੀਆ ਤੱਕ ਲੋਕੀ ਮਾਣ ਕਰਨਗੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਗੁਰਦਿੱਤੇ ਨੇ ਗਰਮ ਰੇਤਾ ਸੀਸ ਵਿੱਚ ਪਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਹੀਦ ਇਉਂ ਕੀਤਾ। ਤਸੀਹਿਆਂ ਦਾ ਦੌਰ ਵਧਿਆ, ਜ਼ਬਰ ਦੀ ਅੱਤ ਹੋਈ, ਪਰ ਉਸ ਜ਼ਬਰ ਨੂੰ ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਸਬਰ ਦੇ ਵਿੱਚ ਹਰਾ ਦਿੱਤਾ ਤੇ ਦੁਨੀਆ ਨੇ ਸ਼ਹੀਦਾਂ ਦੇ ਸਰਤਾਜ ਕਹਿ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ ਤੇ ਸਜਦਾ ਕੀਤਾ। ਸ਼ਹੀਦਾਂ ਦੇ ਵਾਸਤੇ ਇੱਕ ਨਵਾਂ ਰਾਹ ਪਾਤਸ਼ਾਹ ਗੁਰਦੇਵ ਦੇ ਗਏ ਕਿ ਗੁਰਬਾਣੀ ਤੋਂ ਉੱਤੇ ਕੁਝ ਨਹੀਂ, ਗੁਰਬਾਣੀ ਮਹਾਨ ਹੈ। ਗੁਰਬਾਣੀ ਦੀ ਦ੍ਰਿੜਤਾ ਵਾਸਤੇ, ਗੁਰਬਾਣੀ ਦੇ ਸਤਿਕਾਰ ਵਾਸਤੇ, ਗੁਰਬਾਣੀ ਦੇ ਵਾਸਤੇ ਤੱਤੀਆਂ ਤਵੀਆਂ ਤੇ ਵੀ ਬਹਿਣਾ ਪੈ ਜਾਏਗਾ, ਉਬਲਦੀਆਂ ਦੇਗਾਂ 'ਚ ਵੀ ਉਬਲਣਾ ਪੈ ਜਾਏਗਾ। ਫਿਰ ਇਤਿਹਾਸ ਨੇ ਇੱਕ ਇਦਾਂ ਦੀ ਲੜੀ ਫੜੀ ਕਿ ਅੱਜ ਤੱਕ, ਅੱਜ ਦੀ ਡੇਟ ਤੱਕ ਵੀ ਜਿੰਨੀਆਂ ਸ਼ਹਾਦਤਾਂ ਨੇ ਉਹ ਗੁਰਬਾਣੀ ਦੇ ਆਸ਼ੇ ਨੂੰ ਮੁੱਖ ਰੱਖ ਕੇ ਹੋਈਆਂ ਨੇ। ਨਿੱਜੀ ਘਰੇਲੂ ਝਗੜਿਆਂ 'ਚ ਮਰਨ ਵਾਲੇ ਬੰਦੇ ਸ਼ਹੀਦ ਨਹੀਂ, ਪਰ ਗੁਰਬਾਣੀ ਦੇ ਆਸ਼ੇ ਮੁਤਾਬਕ, ਗੁਰਬਾਣੀ ਦੇ ਦਿੱਤੇ ਹੋਏ ਮਕਸਦ ਦੇ ਮੁਤਾਬਕ ਆਪਣੇ ਸਰੀਰ ਦਾ ਠੀਕਰਾ ਭੰਨਣ ਵਾਲਿਆਂ ਨੂੰ ਸ਼ਹੀਦ ਕਿਹਾ ਜਾਂਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਸ਼ਹੀਦ ਕਿਸੇ ਜਾਤ ਦਾ ਨਹੀਂ ਹੁੰਦਾ, ਨਸਲ ਦਾ ਨਹੀਂ ਹੁੰਦਾ, ਰੰਗ ਭੇਦ ਦਾ ਨਹੀਂ ਹੁੰਦਾ। ਸ਼ਹੀਦ ਸ਼ਹੀਦ ਹੁੰਦਾ ਹੈ। ਸ਼ਹੀਦ ਇੱਕ ਅਹੁਦਾ ਹੈ, ਸ਼ਹੀਦ ਇੱਕ ਰੁਤਬਾ ਹੈ ਜਿਹੜਾ ਕਰੋੜਾਂ ਦੇ ਵਿੱਚੋਂ ਇੱਕ ਅੱਧੇ ਦੀ ਝੋਲੀ ਅੰਦਰ ਪੈਂਦਾ ਹੈ ਤੇ ਜਿਹਨੂੰ ਸ਼ਹੀਦੀ ਦਾ ਮਾਣ ਮਿਲ ਗਿਆ, ਦੁਨੀਆ ਇੱਧਰ ਦੀ ਉੱਧਰ ਹੋ ਸਕਦੀ ਹੈ, ਚੰਦ ਸੂਰਜ ਤਾਰੇ ਬਦਲ ਸਕਦੇ ਆ, ਪਰ ਸ਼ਹੀਦ ਹਮੇਸ਼ਾ ਅਮਰ ਹੋਇਆ ਕਰਦਾ ਹੈ।